ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ। ਦੋ ਵਹਿੜਾਂ ਵਿਕਾਊ ਆ ਦੋਸਤੋ, ਇੱਕ ਵਹਿੜ ਬਿਲਕੁਲ ਪਹਿਲਣ ਵਹਿੜ ਦਿਖਾਉਣੀ ਆ, ਠੀਕ ਹੈ ਜੀ, ਪਲੂਣ ਪਹਿਲਾ ਸੂਆ, ਫਸਟ ਟਾਈਮਰ ਜਿਹੜੀ ਵਹਿੜ ਸੂਈ ਆ ਬਿਲਕੁਲ ਤਾਜੀ, ਤੇ ਇੱਕ ਸੈਕੰਡ ਟਾਈਮਰ ਦੂਜੇ ਸੂਏ ਬਿਲਕੁਲ ਸੂਣੀ ਆ, ਕੁਝ ਕੁ ਦਿਨ ਬਾਕੀ ਹੈ ਜੇ ਸੂਣ ਦੇ ਵਿੱਚ। ਦੋ ਵਹਿੜਾਂ ਤੁਹਾਨੂੰ ਇਸੇ ਘਰੋਂ ਦਿਖਾਉਣੀਆਂ ਦੋਸਤੋ, ਬਿਲਕੁਲ ਚੰਗੀਆਂ ਸਾਫ਼ ਸੁਥਰੀਆਂ ਵਹਿੜਾਂ ਨੇ। ਸੋ ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਕਰ ਦਿਆਂਗੇ। ਬਾਕੀ ਜਿਸ ਵੀਰ ਨੂੰ ਪਸੰਦ ਆਊਗੀ, ਤਸੱਲੀ ਜਿਹੜੀ ਆ ਤੁਸੀਂ ਆਪਣਾ ਹੱਕ ਸਮਝ ਕੇ ਜ਼ਰੂਰ ਕਰ ਲਿਓ। ਗੱਭਣ ਪਸ਼ੂ ਆਪਦਾ ਜਿਹੜਾ ਦੋਸਤੋ ਤਿੱਪ ਕੇ ਤੇ ਬਿਲਕੁਲ ਜਿਹੜਾ ਦੋਸਤੋ ਸੂਇਆ ਸੋਇਆ ਪਸ਼ੂ ਆ, ਦੋ ਡੰਗ ਤਿੰਨ ਟਾਈਮ ਆਪਦੀ ਚਵਾਈ ਕਰਕੇ ਕੋਈ ਵੀਰ ਤਸੱਲੀ ਕਰ ਸਕਦਾ। ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ ਜੀ। ਧਗਾਣਾ ਪਿੰਡ ਬਿਲਕੁਲ ਲਾਗੇ ਆ ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਘਰਿਆਲੇ ਕਰ ਸਕਦੇ। ਬਾਕੀ ਨੰਬਰ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਰੱਖਾਂਗੇ, ਨੰਬਰਾਂ ਤੇ ਕੋਈ ਵੀਰ ਕਾਲ ਕਰ ਸਕਦਾ। ਇੱਕੀ ਅਕਤੂਬਰ ਨੂੰ ਅੱਜ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ ਜੀ, ਬਿਲਕੁਲ ਡੇਢ ਵਜੇ ਦਾ ਸਮਾਂ ਹੈਗਾ, ਇੱਕ ਵੱਜ ਕੇ ਤੀਹ ਮਿੰਟ ਦਾ ਬਿਲਕੁਲ ਜਿਹੜਾ ਸਮਾਂ ਹੈ। ਵੈਸੇ ਪਸ਼ੂ ਅੱਜ ਇੱਕ ਹੀ ਜਿਹੜਾ ਦੋਸਤੋ ਬਿਲਕੁਲ ਸੋਇਆ ਸਵਾਇਆ ਤੇ ਇੱਕ ਗੱਭਣ ਆ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਵਹਿੜਾਂ ਚੰਗੀਆਂ ਨੇ, ਠੀਕ ਆ ਜੀ, ਸਪੈਸ਼ਲ ਵਹਿੜਾਂ ਨੇ, ਚੰਗੀਆਂ ਨੇ। ਸੋ ਹੋ ਸਕਦਾ ਵੀ ਥੋੜ੍ਹੀ ਜਿਹੀ ਕਿਸੇ ਵੀਰ ਨੂੰ ਰੇਟ ਦੇ ਵਿੱਚ ਵੱਧ ਲੱਗਣ, ਪਰ ਸਾਫ਼ ਸਫਾਈ ਵਾਲੇ ਪਸ਼ੂ ਆ, ਚੰਗੇ ਪਸ਼ੂ ਆ, ਠੀਕ ਆ ਜੀ। ਬਾਕੀ ਜਿਹੋ ਜਿਹਾ ਪਸ਼ੂ ਆ ਦੋਸਤੋ, ਉਹੋ ਜਿਹਾ ਰੇਟ ਮੁੱਲ ਜਿਹੜਾ ਭਰਨਾ ਜ਼ਰੂਰ ਪੈਂਦਾ ਆਪਾਂ ਨੂੰ। ਆਓ ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ।
ਅੱਛਾ, ਇੱਕ ਨਾਮ ਆਪਣਾ ਵੀਰ ਜੀ ਜ਼ਰੂਰ ਦੱਸ ਦਿਓ।
ਆਪਣਾ ਨਾਮ ਰਵਿੰਦਰ ਸਿੰਘ, ਪਿੰਡ ਘਰਿਆਲਾ, ਹਾਂ, ਤਹਿਸੀਲ ਪੱਟੀ।
ਹਾਂਜੀ, ਹਾਂ ਠੀਕ ਆ ਜੀ।
ਹਾਂਜੀ।
ਇਹ ਘਰਿਆਲੇ ਤੋਂ ਕਿਹੜੇ ਪਾਸੇ ਰੋਡ ਦਾ ਕੋਈ ਜ਼ਿਕਰ ਜ਼ਰੂਰ ਕਰ ਦਿਓ ਇੱਕ।
ਇਹ
ਤਲਵੰਡੀ, ਤਲਵੰਡੀ ਸੋਭਾ ਸਿੰਘ ਇੱਧਰ,
ਘਰਿਆਲੇ ਤੋਂ ਟਿਕਾਣੇ ਤੋਂ ਸਿੱਧਾ ਤਲਵੰਡੀ ਤੇ ਆਉਂਦਾ ਸੜਕ ਤੇ ਆਪਣਾ ਘਰ ਆਉਂਦਾ ਜੀ।
ਠੀਕ ਆ ਜੀ, ਬਿਲਕੁਲ।
ਹਾਂਜੀ।
ਸੋ ਬਾਕੀ ਮੇਨ ਲੋਕੇਸ਼ਨ ਜਿਹੜੀ ਆ ਦੋਸਤੋ ਤੁਸੀਂ ਲਾ ਕੇ ਵੀ ਆ ਸਕਦੇ ਜੇ, ਵੈਸੇ ਨੰਬਰ ਆਪਾਂ ਚੱਲਦੇ ਰੱਖਾਂਗੇ।
ਹਾਂਜੀ।
ਤੇ ਨੰਬਰ ਇੱਕ ਆਪਣੇ ਵੀਰ ਜੀ ਬੋਲ ਦਈਏ ਫਸਟਲੀ।
ਹਾਂਜੀ, ਪਝੱਤਰ ਦੋ ਉਣਹੱਤਰ ਜ਼ੀਰੋ ਤਰੇਹਠ ਇਕੱਤੀ ਆਪਣਾ ਨੰਬਰ ਆ ਜੀ।
ਆਹ ਠੀਕ ਹੈ ਜੀ,
ਤੇ ਦੂਸਰਾ ਨੰਬਰ ਆਪਣਾ ਸਤਾਸੀ ਦੋ ਅੱਸੀ ਛਿਆਨਵੇਂ ਤਿੰਨ ਸੌ ਇੱਕ ਤੇ।
ਠੀਕ ਹੈ ਜੀ।
ਹਾਂਜੀ।
ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ, ਵਹਿੜਾਂ ਹੀ ਲੈ ਕੇ ਆਉਂਦੇ ਜਦੀਆਂ,
ਹਾਂਜੀ ਹਾਂਜੀ। ਹਾਂਜੀ, ਵਹਿੜਾਂ ਵੀ ਆਪਣੇ ਤੋਂ, ਮੱਝ ਵੀ ਚੰਗੀ ਚੰਗੀ ਹੁੰਦੀ ਹੈ।
ਮੱਝ ਵੀ ਚੰਗੀ ਚੰਗੀ ਆਉਂਦੀ ਆ, ਠੀਕ ਆ।
ਹਾਂਜੀ।
ਤੇ ਫਿਲਹਾਲ ਅੱਜ ਆਪਾਂ ਵਹਿੜਾਂ ਬਾਰੇ ਗੱਲਬਾਤ ਕਰਾਂਗੇ, ਠੀਕ ਆ।
ਫਿਲਹਾਲ ਅੱਜ ਦੋ ਵਹਿੜਾਂ ਹੀ ਆ। ਹਾਂਜੀ।
ਅੱਛਾ ਵੀਰ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ।
ਸੂਈ ਸਵਾਈ ਆਪਣੇ ਕੋਲ ਇੱਕ ਵਹਿੜ ਹੈ ਅੱਜ, ਕੀ ਡਿਟੇਲ ਹੈ ਇਸ ਵਹਿੜ ਦੀ?
ਹਾਂਜੀ।
ਸੂਆ ਕਿੰਨਵਾਂ ਸੂਈ ਆ?
ਇਹ ਪਹਿਲਣ ਸੂਏ, ਪਹਿਲੇ ਸੂਏ ਆ ਜੀ।
ਪਹਿਲੇ ਸੂਏ ਆ, ਹਾਂ,
ਹਾਂਜੀ। ਦੁੱਧ ਇਹਦੇ ਥੱਲੇ ਹੈਗਾ ਸਤਾਰਾਂ ਅਠਾਰਾਂ ਲੀਟਰ।
ਸਤਾਰਾਂ ਅਠਾਰਾਂ ਹੈ, ਠੀਕ ਆ ਜੀ।
ਹਾਂਜੀ। ਤੇ
ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਅੱਜ ਸੱਤਵਾਂ ਕੁ ਦਿਨ ਆ ਜੀ।
ਸੱਤਵਾਂ ਦਿਨ, ਇੱਕ ਹਫ਼ਤਾ ਹੀ ਹੋ ਗਿਆ ਫਿਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬੱਚਾ ਮਗਰ ਮੇਲ ਮੇਲ ਕਾਫ ਆ, ਠੀਕ ਆ ਜੀ।
ਹਾਂਜੀ, ਮੇਲ ਆ ਜੀ।
ਬੱਚਾ ਤੁਸੀਂ ਆ ਵੇਖ ਸਕਦੇ ਹੋ, ਠੀਕ ਆ।
ਹਾਂਜੀ।
ਤੇ ਡੱਬੀ ਬੱਚੀ ਹੈ ਐਚ ਐਫ ਬਰੀਡ ਦੇ ਵਿੱਚ, ਛੇਆਂ ਸੱਤਾਂ ਸੱਤਾਂ ਦਿਨਾਂ ਦੀ ਸੂਈ ਆ, ਸੋਲਾਂ ਸਤਾਰਾਂ ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ।
ਹਾਂਜੀ। ਹਾਂਜੀ।
ਸੋ ਥਣ ਥੁਣ ਦੀ ਕੁਆਲਿਟੀ ਤੁਹਾਨੂੰ ਜ਼ਰੂਰ ਦਿਖਾਉਣੇ ਇੱਕ ਵਾਰੀ, ਆ ਦੇਖੋ ਜੀ।
ਆਹ ਦੇਖੋ, ਆਹ ਦੇਖੋ, ਠੀਕ ਹੈ ਜੀ। ਸੋ ਵਾਟਰ ਕੁਆਲਿਟੀ ਕਾਫੀ ਬੈਸਟ ਆ। ਜਿੱਦਾਂ ਵੀ ਸੋਲਾਂ ਸਤਾਰਾਂ ਲੀਟਰ ਤੇ ਦੋਸਤੋ ਪਹਿਲਾ ਸੂਆ ਸੂਈ ਆ, ਵੈੜ ਚੱਲਣ ਡਈ ਆ। ਵੀਹ ਕੁ ਲੀਟਰ ਤੱਕ ਵੀ ਨਾਰਮਲੀ ਇੱਕ ਆਪਾਂ ਆਸ ਕਰ ਸਕਦੇ ਹਾਂ, ਵੀਹ ਤੋਂ ਪਲੱਸ ਵੀ ਚੱਲ ਸਕਦੀ ਹੈ, ਕਿਉਂਕਿ ਹਜੇ ਮੈਲਿਓਂ ਚੱਲਣਾ ਪਸ਼ੂ ਨੇ, ਠੀਕ ਆ। ਮੈਲਿਓਂ 'ਚ ਸਟਾਰਟ ਹੋਣਾ, ਬਾਕੀ ਹਜੇ ਸੱਤਾਂ ਕੁ ਦਿਨਾਂ ਦੀ ਸੂਈ, ਥੱਲੇ ਜੋ ਵੀ ਥੱਲੇ ਮਿਲਕ ਹੈਗਾ ਉਸ ਬਿਹਾਫ 'ਤੇ ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ, ਠੀਕ ਹੈ ਜੀ। ਸੋ ਹਾਈਟ ਦੀ ਚੰਗੀ, ਹਾਈਟ ਚੰਗੀ ਆ। ਇਹ ਵੀਰ ਹੈ ਦੋਂਦੀ ਚੌਕੀ ਹੋਵੇਗੀ, ਠੀਕ ਹੈ ਜੀ।
ਹਾਂਜੀ ਜੀ।
ਆਹ ਦੇਖੋ ਜੀ, ਠੀਕ ਹੈ। ਸੋ ਆਰਡਰ ਕੁਆਲਿਟੀ ਕਾਫੀ ਬੈਸਟ ਆ, ਠੀਕ ਆ। ਬਾਕੀ ਥਣ ਵੀ ਪੂਰਾ, ਜਿੱਦਾਂ ਕਿ ਆਪਾਂ ਨਾਰਮਲੀ ਪਹਿਲਣ ਵਹਿੜਾਂ ਨੂੰ ਦੇਖਦੇ ਹਾਂ ਦੋਸਤੋ ਵੀ ਥਣ ਕਿਹਨਾਂ ਛੋਟੇ ਹੁੰਦੇ ਆ, ਹੱਥੀ ਚਵਾਈ ਥਣ ਬਿਲਕੁਲ ਮੁੱਠੀ ਵਾਲਾ, ਠੀਕ ਆ। ਅੱਛਾ ਵੀਰ, ਸੋਲਾਂ ਸਤਾਰਾਂ ਲੀਟਰ ਹੁਣ ਹੈਗਾ ਮੌਜੂਦ, ਠੀਕ ਹੈ ਭਰਾ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਚੋਵੋ ਜੀ।
ਤੇ ਕੀ ਮੁੱਲ ਰਹੂਗਾ ਲੈਣ ਦੇ ਨਾਲ, ਕੀ ਕਰਦੇ ਪਏ, ਡਿਮਾਂਡ ਕੀ ਕਰਦੇ ਆ ਤੇ ਹਾਂ ਨਾ ਕਿੱਥੋਂ ਕੁ ਤੱਕ?
ਡਿਮਾਂਡ ਤਾਂ ਆਪਾਂ ਸੱਤਰ ਹਜ਼ਾਰ ਰੁਪਇਆ ਕਰਦੇ ਹਾਂ, ਹਾਂ ਨਾ ਪੈਂਹਠ 'ਚ ਹੋ ਜਾਊਗੀ।
ਹਾਂ ਨਾ ਪੈਂਹਠ ਹਜ਼ਾਰ ਦੀ, ਠੀਕ ਆ ਜੀ।
ਹਾਂਜੀ
ਡਿਮਾਂਡ ਦੋਸਤੋ ਸੱਤਰ ਹਜ਼ਾਰ ਆ, ਲੈਣ ਦੇਣ ਜਿਹੜਾ ਪੈਂਹਠ ਹਜ਼ਾਰ ਆ, ਠੀਕ ਆ। ਸੋ ਬਾਕੀ ਥਣ ਥੁਣ ਜਿਹੜਾ ਪੂਰੀ ਤਸੱਲੀ ਨਾਲ ਕੋਈ ਵੀਰ ਦੇਖ ਲੇ, ਠੀਕ ਆ। ਮਗਰ ਜਿਹੜਾ ਮੇਲ ਕਾਫ ਆ, ਸੋ ਕੁਆਲਿਟੀ ਪੂਰੀ ਚੰਗੀ ਆ, ਠੀਕ ਆ ਜੀ। ਸੋ ਬੈਸਟ ਆਰਡਰ ਆ ਬਿਲਕੁਲ, ਆਪਾਂ ਕਹਿ ਦਿੰਦੇ ਆ ਵੀ ਦੋਸਤੋ ਫਾੜੀ ਵਾਲਾ ਜਿਹੜਾ ਹਵਾਨਾ, ਠੀਕ ਆ। ਤੇ ਚਵਾ ਪਸਮਾ ਵੀਰ ਚੰਗਾ,
ਹਾਂਜੀ ਹਾਂਜੀ, ਜਿਵੇਂ ਮਰਜ਼ੀ ਚੋਣ ਜੀ।
ਠੀਕ ਹੈ ਜੀ, ਠੀਕ ਆ। ਚਵਾ ਪਸਮਾ ਦੀ ਜਿਹੜੀ ਆ ਦੋਸਤੋ ਬਿਲਕੁਲ ਬੈਸਟ ਵੈੜ ਆ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਦਿਖਾਉਣੇ ਆ, ਦੇਖੋ, ਠੀਕ ਹੈ ਜੀ। ਅੱਛਾ ਵੀਰ, ਅਗਲੀ ਵੈੜ ਆਪਣੇ ਕੋਲ ਉਹ ਗੱਭਣ ਆ ਗਈ ਹੈ, ਲਿਆਓ ਜੀ ਉਹਦੇ ਬਾਰੇ ਵੀ ਦਈਏ ਜਾਣਕਾਰੀ।
ਹਾਂਜੀ,
ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਦੂਜੇ ਸੂਏ ਜੀ।
ਦੂਜੇ ਸੂਬੇ ਆ।
ਹਾਂਜੀ,
ਤੇ ਦਿਨ ਹਜੇ ਕਿੰਨੇ ਕੁ ਲੈ ਜਾਊਗੀ?
ਇਹ ਹਫ਼ਤਾ ਕੁ ਲੈ ਜਾਊਗੇ ਜੀ।
ਹਾਂ
ਹਾਂਜੀ, ਹੋ ਸਕਦਾ ਵੱਧ ਵੀ ਲੈ ਜੇ ਦਸ ਦਿਨ।
ਠੀਕ ਹੈ ਜੀ।
ਹਾਂਜੀ
ਲਓ ਜੀ, ਹਫਤਾ ਸਮਾਂ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਹੋ ਸਕਦਾ ਵੀ ਦਸ ਦਿਨ ਵੀ ਲੈ ਜੇ, ਹਫਤਾ ਦਸ ਦਿਨ ਤਾਂ ਲੈ ਜਾਊਗੀ, ਠੀਕ ਹੈ। ਵੱਡੀ ਵੈੜ ਆ, ਕੱਦ ਕਾਠ ਬਹੁਤ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਐਚ ਐਫ ਜਿਵੇਂ ਨਾਰਮਲੀ ਇੱਕ ਫਾਰਮ ਵਾਲੀ ਵੈੜ ਆਪਾਂ ਦੇਖਦੇ ਹਾਂ, ਠੀਕ ਆ। ਬਾਕੀ ਥੋੜ੍ਹਾ ਬਹੁਤਾ ਕ੍ਰੋਸ ਵਿੱਚ ਤੁਸੀਂ ਕਹਿ ਸਕਦੇ ਜੇ, ਥੋੜ੍ਹਾ ਜਿਹਾ ਜਿਹੜਾ ਦੋਸਤੋ ਸਾਹੀਵਾਲ ਦਾ ਕ੍ਰੋਸ ਹੋਏਗਾ ਐਚ ਐਫ ਦੇ ਨਾਲ, ਠੀਕ ਆ। ਅੱਛਾ ਵੀਰ, ਕੋਈ ਇਹਦਾ ਰਿਕਾਰਡ ਕੂਡ ਪੁੱਛਿਆ ਪਿਛਲੇ ਸੂਬੇ ਦਾ ਕੋਈ ਕਿੰਨਾ ਮਿਲਕ ਰਿਹਾ?
ਹਾਂਜੀ, ਪੱਚੀ ਲੀਟਰ ਦਿੰਦੀ ਰਹੀ ਹੈ ਪਿਛਲੇ ਸੇ ਪਹਿਲੇ ਸੂਏ।
ਪੱਚੀ ਕੁ ਲੀਟਰ ਦੀ ਮਿਲਕ ਕਪੈਸਿਟੀ ਰਹੀ ਹੈ।
ਹਾਂਜੀ ਹਾਂਜੀ
ਬਾਕੀ ਚੱਡਾ ਚੁੱਡਾ ਕਾਫੀ ਵਧੀਆ, ਖੁੱਲ੍ਹਾ ਹਵਾਨਾ ਬਣਾ ਕੇ ਤਿਆਰ ਕਰੂਗੀ।
ਹਾਂਜੀ
ਸੋ ਹਾਈਟ ਦੀ ਜ਼ਰੂਰ ਦੋਸਤੋ ਮੈਂ ਦੱਸ ਦਿੰਦਾ, ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਪਹਿਲਣ ਵੈੜ ਦਿਖਾਈ ਸੀ, ਹਾਈਟ ਕੱਦ ਵੈਸੇ ਉਸ ਦਾ ਵੀ ਕਾਫੀ ਸੋਹਣਾ ਹੈਗਾ, ਠੀਕ ਆ ਜੀ, ਕਿਉਂਕਿ ਨਵੀਂ ਵੱਛੀ ਉਹ। ਬਾਕੀ ਇਹ ਸੈਕੰਡ ਸੂਆ, ਦੂਜੇ ਸੂਏ ਆ ਵੈੜ, ਇਸ ਦਾ ਵੀ ਕੱਦ ਕਾਠ ਕਾਫੀ ਵੱਡਾ। ਨਾਰਮਲ ਇੱਕ ਆਪਾਂ ਸ਼ੈੱਡ ਫਾਰਮ ਵਾਲੀਆਂ ਵੈੜਾਂ ਦੇਖਦੇ ਹਾਂ ਜੀ, ਉਹਦੇ ਵਿੱਚ ਤੁਸੀਂ ਬਿਲਕੁਲ ਰੱਖ ਸਕਦੇ ਜੋ ਉਸ ਸ਼੍ਰੇਣੀ ਦੇ ਵਿੱਚ। ਆਹ ਦੇਖੋ ਜੀ, ਆਹ ਰੋਕਿਓ ਜੀ ਵੀਰ ਜੀ ਦੋ ਮਿੰਟ ਆ।
ਆਹ ਦੇਖੋ ਜੀ, ਹਾਂਜੀ ਤੋਰ ਲਗੇ। ਠੀਕ ਆ। ਬਾਕੀ ਥਣ ਥੁਣ ਕਾਫੀ ਸੋਹਣਾ ਹੈ, ਬਲਕਿ ਵੀਹ ਤੋਂ ਪੱਚੀ ਲੀਟਰ ਦੀ ਮਿਲਕ ਕਪੈਸਿਟੀ ਆ ਇਸ ਵੈੜ ਦੀ ਰਹੂਗੀ, ਠੀਕ ਆ। ਸੋ ਹਵਾਨਾ ਬਿਲਕੁਲ ਅੱਠਾਂ ਦਸਾਂ ਦਿਨਾਂ ਦੇ ਵਿੱਚ ਪੂਰਾ ਵੱਡਾ ਲੇਵਾ ਬਣਾ ਕੇ ਤਿਆਰ ਕਰੂਗੀ,
ਹੂੰ
ਠੀਕ ਹੈ। ਅੱਛਾ, ਇਹਦੀ ਕੀ ਡਿਮਾਂਡ ਕੀਤੀ ਹੈ ਜੀ?
ਇਹਦਾ ਮੁੱਲ ਤਾਂ ਆਪਾਂ ਪਚਾਸੀ ਹਜ਼ਾਰ ਰੁਪਈਆ ਕਰਦੇ ਹਾਂ।
ਹਾਂ ਹਾਂ ਲੈਣ ਦੇਣ
ਹਾਂਜੀ, ਲੈਣ ਦੇਣ ਅੱਸੀ ਚ ਹੋਊਗਾ ਜੀ।
ਅੱਸੀ।
ਹਾਂਜੀ
ਹੂੰ ਠੀਕ ਆ, ਡਿਮਾਂਡ ਪਚਾਸੀ ਆ, ਲੈਣ ਦੇਣ ਜਿਹੜਾ ਦੋਸਤੋ ਅੱਸੀ ਹਜ਼ਾਰ ਆ, ਠੀਕ ਆ। ਸੋ ਬਾਕੀ ਥਣ ਥੁਣ ਤੁਸੀਂ ਆ ਦੇਖੋ, ਕੁਆਲਿਟੀ ਆ ਪੂਰੀ, ਥਣ ਮੁੱਠੀ ਮੱਠੀ ਵਾਲਾ ਪੂਰਾ, ਠੀਕ ਆ, ਹੱਥੀ ਚਵਾਈ ਵਾਲਾ ਥਣ। ਤੇ ਬਾਕੀ ਵੈੜ ਪੂਰੀ ਵੱਡੀ ਆ ਦੋਸਤੋ।
ਹਾਂਜੀ
ਬਹੁਤੇ ਵੀਰ ਤੁਸੀਂ ਇਹ ਵੀ ਜ਼ਰੂਰ ਸੋਚੋਗੇ ਵੀ ਚਲੋ ਮੁੱਲ ਰੇਟ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਮੁੱਲ ਆ, ਠੀਕ ਆ। ਵੱਡੇ ਕੱਦ ਕਾਠ ਦੀ ਆ ਵੈੜ, ਹਵਾਨਾ ਬਿਲਕੁਲ ਟਾਇਟ ਆਰਡਰ ਬਿਲਕੁਲ ਕਰਕੇ ਦੋਸਤੋ ਫੇਰ ਸੂਵੂਗੀ, ਹਜੇ ਅੱਠ ਦੇ ਦਸ ਦਿਨ ਬਾਕੀ ਆ ਸੂਣ ਦੇ ਵਿੱਚ, ਠੀਕ ਆ। ਅੱਛਾ ਵੀਰ ਜੀ, ਇਹੋ ਦੋ ਵੈੜ ਆਪਣੇ ਕੋਲੇ ਵਿਕਾਊ ਸੀਗੇ, ਤੇ ਨੰਬਰ ਇੱਕ ਵਾਰੀ ਫੇਰ ਬੋਲ ਗਏ ਆਪਣੇ
ਹਾਂਜੀ ਹਾਂਜੀ ਦੋ ਮਿੰਟ। ਆਪਣਾ ਨੰਬਰ ਹੈ ਜੀ ਪਝੱਤਰ ਦੋ ਉਣਹੱਤਰ ਜ਼ੀਰੋ ਤਰੇਹਠ ਇਕੱਤੀ।
ਜੀ। ਠੀਕ ਹੈ ਜੀ, ਠੀਕ ਹੈ ਭਰਾ,
ਹਾਂਜੀ, ਅਤੇ ਦੂਜਾ ਨੰਬਰ ਆਪਣਾ ਸਤਾਸੀ ਦੋ ਅੱਸੀ ਛਿਆਨਵੇਂ ਤਿੰਨ ਸੌ ਇੱਕ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਸੇ ਤਰ੍ਹਾਂ ਬਿਲਕੁਲ ਪਸ਼ੂ ਜਿਹੜੇ ਇਸ ਘਰੇ ਆਉਂਦੇ ਰਹਿੰਦੇ ਆ, ਠੀਕ ਆ, ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੀ। ਦੋ ਵਹਿੜਾਂ ਅੱਜ ਵੀਰ ਦੇ ਕੋਲੇ ਵਿਕਾਊ ਸੀ, ਠੀਕ ਆ, ਇੱਕ ਬਿਲਕੁਲ ਗੱਭਣ ਆ, ਇੱਕ ਬਿਲਕੁਲ ਦੁੱਧ ਤੇ ਚੱਲ ਰਹੀ ਆ, ਠੀਕ ਆ। ਤੇ ਸੰਪਰਕ ਤੁਸੀਂ ਕਰਕੇ ਗੱਲਬਾਤ ਕਰ ਲਿਓ। ਸੋ ਬਾਕੀ ਮਾਨਤਾਨ ਜਿਹੜਾ ਹੈਗਾ ਦੋਸਤੋ, ਕੋਈ ਛੋਟ ਛਾਪਾ ਮੌਕੇ ਤੇ ਆ ਉਹ ਜ਼ਰੂਰ ਹੋ ਜਾਊਗਾ, ਜਿਹੜਾ ਵੀ ਕੋਈ ਖਰੀਦਦਾਰ ਵੀਰ ਘਰ ਵਿਜ਼ਿਟ ਕਰੂਗਾ ਮਾਨਤਾਨ ਹੋ ਜਾਊਗਾ ਦੱਸੇ ਗਏ ਰੇਟਾਂ ਦੇ ਵਿੱਚੋਂ, ਡਿਮਾਂਡ ਦੇ ਵਿੱਚੋਂ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।